ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ, ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ। ਤੇ ਭਾਈ ਕਨ੍ਹਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਕਨ੍ਹਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਇਹ ਕਹਿਣਾ ਚਾਹੀਦਾ ਸੀ ਕਿ ਪੰਜਾਬ ਕੋਲ ਆਪਣੇ ਹਿੱਸੇ ਦਾ ਆਪਣੇ ਜੋਗਾ ਹੀ ਪਾਣੀ ਨਹੀਂ ਹੈ। ਪੰਜਾਬ ਜੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਜੋਗਾ ਪਾਣੀ ਜਿਹੜਾ ਪਹਿਲਾਂ ਪ੍ਰਾਪਤ ਲਵੇਗਾ, ਪ੍ਰਾਪਤ ਕਰੇਗਾ, ਤੇ ਫਿਰ ਜੇ ਬਚਦਾ ਪਾਣੀ ਹੈ ਤੇ ਉਹ ਦੇਗਾ ਤੇ ਉਹਦੀ ਵੀ ਰਾਇਲਟੀ ਲਏਗਾ, ਕਿਉਂਕਿ ਪੰਜਾਬ ਰਿਪੇਰੀਅਨ ਰਾਜ ਹੈ। ਜਦੋਂ ਵੀ ਹੜ੍ਹ ਆਉਂਦੇ ਆ, ਪੰਜਾਬ ਉਹਦੀ ਮਾਰ ਝੱਲਦਾ ਹੈ। ਆ ਪਿੱਛੇ ਜਿਹੜੀ ਹੈ 2025 ਦੇ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਨੇ ਕਿੰਨੀ ਮਾਰ ਝੱਲੀ ਹੈ, ਕਿੰਨਾ ਨੁਕਸਾਨ ਝੱਲਿਆ। ਸਾਡੇ ਸੀਐਮ ਸਾਹਿਬ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਕਿ ਪੰਜਾਬ ਰਿਪੇਰੀਅਨ ਰਾਜ ਹੋਣ ਕਾਰਨ ਪਾਣੀਆਂ ਦੇ ਉੱਤੇ ਅਧਿਕਾਰ ਰੱਖਦਾ ਹੈ ਔਰ ਇਹ ਅਧਿਕਾਰ ਜਿਹੜਾ ਹੈ ਉਹ ਕਿਸੇ ਵੀ ਕੀਮਤ ਦੇ ਉੱਤੇ ਖੋਹਿਆ ਨਹੀਂ ਜਾਣਾ ਚਾਹੀਦਾ। ਇਤਿਹਾਸ ਦੀਆਂ ਉਦਾਹਰਣਾਂ ਦੇ ਕੇ, ਉਹ ਵੀ ਗਲਤ ਢੰਗ ਦੇ ਨਾਲ, ਪੰਜਾਬ ਦੇ ਪਾਣੀਆਂ ਦੀ ਲੁੱਟ ਜਿਹੜੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਵੀ ਪਤਾ ਲੱਗਿਆ ਕਿ ਅਗਲੇ ਮਹੀਨੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਆ ਰਹੇ ਨੇ। ਬੜੀ ਚੰਗੀ ਗੱਲ ਹੈ। ਕਿਸੇ ਉਸ ਸਮਾਗਮ ਦੇ ਵਿੱਚ ਆ ਰਹੇ ਨੇ, ਸਮਾਗਮ ਦੇ ਵਿੱਚ ਚਲੋ ਕੋਈ ਸੱਦਦਾ ਹੈ ਤੇ ਆਇਆ ਜਾਂਦਾ ਹੈ, ਆਉਂਦੇ ਨੇ। ਪਰ ਪੰਜਾਬ ਦੇ ਵਿੱਚ ਪੰਜਾਬ ਦੇ ਮਸਲਿਆਂ ਲਈ ਵੀ ਪੀਐਮ ਸਾਹਿਬ ਕੁਝ ਨਾ ਕੁਝ, ਕੁਝ ਨਾ ਕੁਝ ਐਲਾਨ ਕਰਕੇ ਜਾਣ, ਪੰਜਾਬ ਨੂੰ ਰਾਹਤ ਮਿਲੇ, ਪੰਜਾਬ ਨੂੰ ਸੌਖਾ ਸਾਹ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਆਸਤ 'ਚ ਰਹੇ ਹੋ, ਮੁੱਖ ਮੰਤਰੀ ਰਹੇ ਹੋ, ਡਿਪਟੀ ਸੀਐਮ ਰਹੇ ਹੈਗੇ ਹੋ, ਇਹ ਕਿਵੇਂ ਸ਼ਹਿ ਮਿਲਦੀ ਹੈਗੀ ਸਰਕਾਰ ਵੱਲੋਂ ਫਿਰ ਏਡੇ ਵੱਡੇ ਕਦਮ ਚੁੱਕੇ ਜਾਂਦੇ ਆ?
ਮੇਰੇ ਸਮੇਂ 'ਚ ਜਦੋਂ ਸਾਡੀ ਸਰਕਾਰ ਦਾ ਹੋਇਆ ਕਿ ਬਣਨੀ ਆ ਦੁਬਾਰਾ, ਇੱਕ ਬੜੀ ਮਾੜੀ ਪ੍ਰਪੋਜ਼ਲ ਆਈ ਕਿ ਜੀ ਇਹ ਬੇਫਿਕਰ ਰਹੋ, ਤੁਹਾਡਾ ਰਾਜ ਆ ਜਾਊਗਾ। ਤੇ ਮੈਂ ਕਿਹਾ ਅੱਛਾ, ਸਾਨੂੰ ਇੰਨਾ ਆ ਫੰਡ ਚਾਹੀਦੇ ਨੇ, ਕੁਝ ਆਫੀਸਰ, ਕੁਝ ਦੂਜੇ ਜਿਹੜੇ ਸਾਡੇ ਸੀਗੇ ਐਡਵਾਈਜ਼ਰ ਵਗੈਰਾ, ਇੰਨੇ ਚਾਹੀਦੇ ਨੇ ਤੇ ਤੁਸੀਂ ਜਿੱਤੋਗੇ। ਮੇਰੇ ਸਾਹਮਣੇ ਇਹ ਸੀਗਾ ਵੀ ਇਹਨਾਂ ਦੀ ਕੀ ਪ੍ਰਪੋਜ਼ਲ ਹੈ, ਪਹਿਲਾਂ ਮੈਂ ਸੁਣ ਲਵਾਂ ਕੀ ਪ੍ਰਪੋਜ਼ਲ ਹੈ। ਅਸੀਂ ਚਾਰ ਕੁ ਤਾਂ ਟ੍ਰੇਨਾਂ 'ਚ ਬੰਬ ਚਲਾਵਾਂਗੇ, ਅਸੀਂ ਦੋ ਕੁ ਬਾਜ਼ਾਰਾਂ ਚਲਾਵਾਂਗੇ, ਤਿੰਨ ਕੁ ਇੱਥੇ ਕੁ ਚਲਾਵਾਂਗੇ, ਫਲਾਨਾ ਕਰਾਂਗੇ ਤੇ ਦਹਿਸ਼ਤ ਪੈ ਜੂ, ਐਂ ਕਰੂ ਤੇ ਵੋਟਰ ਫਿਰ ਸਾਡੀ ਮਰਜ਼ੀ ਦੇ ਭੁਗਤਾਵਾਂਗੇ। ਮੈਂ ਉਹਨਾਂ ਅਫਸਰਾਂ ਨੂੰ ਚਾਰੇ ਪੈਰ ਚੱਕ ਕੇ, ਮੈਨੂੰ ਤੁਸੀਂ ਸੋਚਦੇ ਹੋ ਕਿ ਮੈਂ ਜਾਨਾਂ ਬਚਾਉਣ ਵਾਲੇ ਪਿਓ ਦੀ ਧੀ ਤੇ ਮੈਂ ਲਾਸ਼ਾਂ ਤੇ ਰਾਜ ਕਰੂੰਗੀ ਆ ਕੇ? ਮੈਨੂੰ ਗੱਦੀ ਚੁਣਨਾ ਹੈ ਕਿ ਮੈਂ ਆਪਣਾ ਲਾਸ਼ਾਂ ਦੇ ਉੱਤੇ ਰਾਜ ਚੁਣਨਾ ਹੈ? ਖਬਰਦਾਰ ਜੇ ਮੈਨੂੰ ਕਿਤੇ ਵੀ ਪਤਾ ਲੱਗ ਗਿਆ, ਇੱਕ ਨਿੱਕੀ ਜਿਹੀ ਵੀ ਇੰਸੀਡੈਂਟ ਵਾਪਰਿਆ ਹੋਇਆ, ਮੈਂ ਤੁਹਾਡੇ ਜ਼ਿੰਮੇ ਲਾਉਂਗੀ।
ਇਹ ਅਫਸਰ ਕਹਿ ਰਹੇ ਸੀ ਤੁਹਾਨੂੰ?
ਹੈ?
ਇਹ ਅਫਸਰ ਕਹਿ ਰਹੇ ਸੀ ਤੁਹਾਨੂੰ?
ਬਸ ਸਭ ਕੁਝ ਹੀ ਸੀ ਵਿੱਚ ਰਲਵਾਂ ਮਿਲਵਾਂ, ਸਾਰਾ ਤਰ੍ਹਾਂ ਦੇ ਸੀਗੇ।
ਲੀਡਰ ਵੀ ਸੀਗੇ, ਪੋਲੀਟੀਸ਼ੀਅਨ ਵੀ ਸੀ ਉਦੋਂ ਦੇ?
ਦੇਖੋ, ਕਈ ਹੁੰਦੇ ਆ ਇਸ ਤਰ੍ਹਾਂ ਦੀ ਹਰ ਚੀਜ਼ਾਂ ਹੁੰਦੀਆਂ, ਕਈ ਗੱਲਾਂ ਹੁਣ ਇਸ ਤਰ੍ਹਾਂ ਦੀਆਂ ਸੀਰੀਅਸ ਗੱਲਾਂ ਨੇ ਜਿਨ੍ਹਾਂ ਨੂੰ ਮੈਂ ਸਮਝਦੀ ਹਾਂ ਕਿਸੇ ਉਸ ਜਿਹੇ ਪਲੇਟਫਾਰਮ ਤੇ ਹੁੰਦਾ।
ਤੇ ਇਹੀ ਅਫਸਰਾਂ ਨੇ ਤੇ ਗਾਂਹ ਜਾ ਕੇ ਹੋਰ ਜਿਹੜੇ ਇਹੋ ਜਿਹੇ ਉੱਚ ਅਹੁਦਿਆਂ ਤੇ ਜਿਹੜੇ ਮੰਤਰੀ ਬਿਰਾਜਮਾਨ ਹੋਣਗੇ, ਉਹਨਾਂ ਨੂੰ ਵੀ ਇਹੋ ਜਿਹੀਆਂ ਸਲਾਹਾਂ ਦਿੱਤੀਆਂ ਹੋਣਗੀਆਂ।
ਨਹੀਂ, ਮੈਂ ਤੁਹਾਨੂੰ ਕਹਿੰਦਾ ਸਲਾਹ ਤਾਂ ਦਿੰਦੇ ਹੁੰਦੇ ਆ, ਮੰਨਣਾ ਨਾ ਮੰਨਣਾ, ਜੋ ਮੈਨੂੰ ਦਿੱਤੀ ਸੀ ਨਾ ਤੁਸੀਂ ਰੱਖ ਉਹੀ ਤਾਂ ਮੈਂ ਕਹਿ ਰਹੀ ਹਾਂ।
ਤੁਸੀਂ ਨਹੀਂ ਮੰਨੀ, ਕਈਆਂ ਨੇ ਤੇ ਮੰਨ ਲਈ ਹੋਣੀ ਹੈ। ਇਹਨਾਂ ਦੇ ਤਾਂ ਉਸੇ ਵੇਲੇ ਐਕਸ਼ਨ ਹੋਣਾ ਚਾਹੀਦਾ ਕਿ ਤੁਸੀਂ ਬੋਲੇ ਕਿਵੇਂ।
ਮੈਂ ਤੁਹਾਨੂੰ ਇਹੀ ਕਹਿੰਦਾ, ਮੈਂ ਉਸੇ ਵਕਤ ਸਾਰੇ ਸ਼ੰਟ ਆਊਟ, ਜੇ ਕੋਈ ਡਿਊਟੀ ਤੇ ਸੀ ਸਰਕਾਰੀ ਸੀ ਉਹਨੂੰ ਸ਼ੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਾਂਗਰਸ ਦੇ ਬੜੇ ਵੱਡੇ ਲੀਡਰ ਹੈ ਬੀਬੀ ਰਜਿੰਦਰ ਕੌਰ ਜੀ ਭੱਠਲ, ਉਹਨਾਂ ਦਾ ਇੱਕ ਬਿਆਨ ਸੁਣਿਆ, ਬੜਾ ਹੈਰਾਨ ਕਰ ਦੇਣ ਵਾਲਾ ਬਿਆਨ ਹੈ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਦੂਸਰੀ ਵਾਰ ਸਰਕਾਰ ਬਣਾਉਣ ਜਾ ਰਹੇ ਸੀ ਤਾਂ ਕੁਝ ਪੰਜਾਬ ਦੇ ਜਾਂ ਪਤਾ ਨਹੀਂ ਕਿਹੜੇ ਸੈਂਟਰ ਦੇ ਕੁਝ ਅਫਸਰ ਕਹਿੰਦੇ ਮੇਰੇ ਕੋਲ ਆਏ ਤੇ ਉਹਨਾਂ ਨੇ ਇੱਕ ਪਲਾਨ ਦੱਸਿਆ ਕਿ ਕਿਉਂ ਨਾ ਦਹਿਸ਼ਤ ਫੈਲਾਈ ਜਾਵੇ, ਚਾਰ ਕੁ ਬੰਬ ਟ੍ਰੇਨਾਂ 'ਚ, ਚਾਰ ਕੁ ਬੰਬ ਬਾਜ਼ਾਰਾਂ 'ਚ ਅਸੀਂ ਚਲਾ ਦਿੰਨੇ ਹਾਂ, ਚਲਾ ਦਈਏ, ਦਹਿਸ਼ਤ ਫੈਲ ਜੂਗੀ ਤੇ ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਪੈ ਜਾਣਗੀਆਂ ਤੇ ਕਾਂਗਰਸ ਦੀ ਸਰਕਾਰ ਆ ਜਾਏਗੀ। ਇਹ ਬਿਆਨ ਕੋਈ ਮਾਮੂਲੀ ਬਿਆਨ ਨਹੀਂ ਹੈ, ਬੜੇ ਅਹਿਮ ਸ਼ੰਕੇ ਤੇ ਕਈ ਰਾਜ, ਕਈ ਭੇਦ ਜਿਹੜੇ ਇਹ ਬਿਆਨ ਖੋਲ੍ਹਦਾ। ਇੱਥੋਂ ਪਤਾ ਲੱਗਦਾ ਹੈ ਕਿ ਪਿਛਲੇ 70-75 ਸਾਲਾਂ ਦੇ ਵਿੱਚ ਪੰਜਾਬ ਦੇ ਅੰਦਰ ਕਾਂਗਰਸ ਨੇ ਸਰਕਾਰਾਂ ਬਣਾਉਣ ਦੇ ਲਈ ਸ਼ਾਇਦ ਇਹੋ ਜਿਹੇ ਪਲਾਨਾਂ ਨੂੰ ਜਿਹੜਾ ਉਹ ਅੰਜਾਮ ਦਿੱਤਾ ਹੋਵੇਗਾ, ਜਿਸ ਕਾਰਨ ਪੰਜਾਬ ਦਾ ਮਾਹੌਲ ਵਿਗੜਿਆ, ਪੰਜਾਬ ਦੇ ਵਿੱਚ ਨਸਲਕੁਸ਼ੀ ਸਿੱਖਾਂ ਦੀ ਜਿਹੜੀ ਆ ਉਹ ਗਿਣ ਮਿੱਥ ਕੇ ਕੀਤੀ ਗਈ। ਔਰ ਇਹਦੀ ਪ੍ਰੋਪਰ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ ਵੀ ਪੰਜਾਬ ਦੇ ਵਿੱਚ ਇਹੋ ਜਿਹੇ ਕਿਹੜੇ ਅਫਸਰ ਰਹੇ ਨੇ ਜਿਹੜੇ ਕਾਂਗਰਸ ਦੀਆਂ ਸਰਕਾਰਾਂ ਬਣਾਉਣ ਦੇ ਲਈ ਰੇਲਾਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਜਿਹੜੇ ਆ ਉਹ ਬੰਬ ਧਮਾਕੇ ਕਰਾਉਣ ਲਈ ਵੀ ਜਿਹੜੇ ਆ ਉਹ ਤਿਆਰ ਹੋ ਜਾਇਆ ਕਰਦੇ ਸੀ। ਬਹੁਤ ਖਤਰਨਾਕ ਬਿਆਨ ਹੈ। ਦੂਜੀ ਗੱਲ, SYL ਦੇ ਮੁੱਦੇ ਦੇ ਉੱਤੇ ਭਗਵੰਤ ਮਾਨ ਤੇ ਹਰਿਆਣੇ ਦੇ ਡਿਪਟੀ CM ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਦੇਖੀ ਹੈ ਉਹ ਵੀ ਜਿਹੜੀ ਹੈ ਉਹ ਚਿੰਤਾ ਪੈਦਾ ਕਰਨ ਵਾਲੀ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਭਾਈ ਕਨ੍ਹਈਆ ਜੀ ਦੀ ਉਦਾਹਰਣ ਦਿੱਤੀ ਹੈ ਕਿ ਭਾਈ ਕਨ੍ਹਈਆ ਜੀ ਨੇ ਵੀ ਪਾਣੀ ਪਿਲਾਇਆ ਸੀ, ਭਾਈ ਕਨ੍ਹਈਆ ਜੀ ਨੇ ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ।
ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ। ਤੇ ਭਾਈ ਕਨ੍ਹਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਕਨ੍ਹਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਇਹ ਕਹਿਣਾ ਚਾਹੀਦਾ ਸੀ ਕਿ ਪੰਜਾਬ ਕੋਲ ਆਪਣੇ ਹਿੱਸੇ ਦਾ ਆਪਣੇ ਜੋਗਾ ਹੀ ਪਾਣੀ ਨਹੀਂ ਹੈ। ਪੰਜਾਬ ਜੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਜੋਗਾ ਪਾਣੀ ਜਿਹੜਾ ਪਹਿਲਾਂ ਪ੍ਰਾਪਤ ਲਵੇਗਾ, ਪ੍ਰਾਪਤ ਕਰੇਗਾ, ਤੇ ਫਿਰ ਜੇ ਬਚਦਾ ਪਾਣੀ ਹੈ ਤੇ ਉਹ ਦੇਗਾ ਤੇ ਉਹਦੀ ਵੀ ਰਾਇਲਟੀ ਲਏਗਾ, ਕਿਉਂਕਿ ਪੰਜਾਬ ਰਿਪੇਰੀਅਨ ਰਾਜ ਹੈ। ਜਦੋਂ ਵੀ ਹੜ੍ਹ ਆਉਂਦੇ ਆ, ਪੰਜਾਬ ਉਹਦੀ ਮਾਰ ਝੱਲਦਾ ਹੈ। ਆ ਪਿੱਛੇ ਜਿਹੜੀ ਹੈ 2025 ਦੇ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਨੇ ਕਿੰਨੀ ਮਾਰ ਝੱਲੀ ਹੈ, ਕਿੰਨਾ ਨੁਕਸਾਨ ਝੱਲਿਆ। ਸਾਡੇ ਸੀਐਮ ਸਾਹਿਬ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਕਿ ਪੰਜਾਬ ਰਿਪੇਰੀਅਨ ਰਾਜ ਹੋਣ ਕਾਰਨ ਪਾਣੀਆਂ ਦੇ ਉੱਤੇ ਅਧਿਕਾਰ ਰੱਖਦਾ ਹੈ ਔਰ ਇਹ ਅਧਿਕਾਰ ਜਿਹੜਾ ਹੈ ਉਹ ਕਿਸੇ ਵੀ ਕੀਮਤ ਦੇ ਉੱਤੇ ਖੋਹਿਆ ਨਹੀਂ ਜਾਣਾ ਚਾਹੀਦਾ। ਇਤਿਹਾਸ ਦੀਆਂ ਉਦਾਹਰਣਾਂ ਦੇ ਕੇ, ਉਹ ਵੀ ਗਲਤ ਢੰਗ ਦੇ ਨਾਲ, ਪੰਜਾਬ ਦੇ ਪਾਣੀਆਂ ਦੀ ਲੁੱਟ ਜਿਹੜੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਵੀ ਪਤਾ ਲੱਗਿਆ ਕਿ ਅਗਲੇ ਮਹੀਨੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਆ ਰਹੇ ਨੇ। ਬੜੀ ਚੰਗੀ ਗੱਲ ਹੈ। ਕਿਸੇ ਉਸ ਸਮਾਗਮ ਦੇ ਵਿੱਚ ਆ ਰਹੇ ਨੇ, ਸਮਾਗਮ ਦੇ ਵਿੱਚ ਚਲੋ ਕੋਈ ਸੱਦਦਾ ਹੈ ਤੇ ਆਇਆ ਜਾਂਦਾ ਹੈ, ਆਉਂਦੇ ਨੇ। ਪਰ ਪੰਜਾਬ ਦੇ ਵਿੱਚ ਪੰਜਾਬ ਦੇ ਮਸਲਿਆਂ ਲਈ ਵੀ ਪੀਐਮ ਸਾਹਿਬ ਕੁਝ ਨਾ ਕੁਝ, ਕੁਝ ਨਾ ਕੁਝ ਐਲਾਨ ਕਰਕੇ ਜਾਣ, ਪੰਜਾਬ ਨੂੰ ਰਾਹਤ ਮਿਲੇ, ਪੰਜਾਬ ਨੂੰ ਸੌਖਾ ਸਾਹ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।